ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਫਰੀਦਕੋਟ ਦੇ ਐਸਪੀ ਜਸਮੀਤ ਸਿੰਘ ਅਤੇ ਡੀਐਸਪੀ ਸ਼ਮਸ਼ੇਰ ਸਿੰਘ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਪਾਰਟੀ ਵੱਲੋਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਦੇ ਸਬੰਧ ਵਿੱਚ ਨੈਸ਼ਨਲ ਹਾਈਵੇ NH 54 ਤੇ ਮੌਜੂਦ ਸੀ ਤਾਂ ਨੇੜੇ ਬੱਸ ਸਟੈਂਡ ਪਿੰਡ ਪੱਕਾ ਕੋਲ ਦੋ ਨੌਜਵਾਨ ਅਟੈਚੀ ਫੜ ਕੇ ਖੜ੍ਹੇ ਸਨ। ਜਦ ਪੁਲਿਸ ਨੇ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨੌਜਵਾਨ ਅਟੈਚੀ ਛੱਡ ਕੇ ਮੌਕੇ ਤੇ ਫਰਾਰ ਹੋ ਗਏ। ਪੁਲਿਸ ਵੱਲੋਂ ਦੋਸ਼ੀਆਂ ਦਾ ਪਿੱਛਾ ਵੀ ਕੀਤਾ ਗਿਆ, ਪਰ ਹਨੇਰੇ ਦਾ ਫਾਇਦਾ ਉਠਾਉਂਦਿਆਂ ਦੋਸ਼ੀ ਖੇਤਾਂ ਵਿੱਚੋਂ ਦੀ ਭੱਜਣ ਵਿੱਚ ਸਫਲ ਹੋ ਗਏ। ਤੇ ਆਓ ਐਸਪੀ ਜਸਮੀਤ ਸਿੰਘ ਜੀ ਤੋਂ ਲੈਂਦੇ ਪੂਰੀ ਜਾਣਕਾਰੀ।
ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਅਤੇ PCR ਪਾਰਟੀਜ਼ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ 'ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਅਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਅਤੇ ਉਹ ਜਿਹੜਾ ਆਪਣਾ ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਕੁਝ ਦੋ ਮੋਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਅਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਅਟੈਚੀ ਸੱਟ ਕੇ ਭੱਜ ਗਏ ਨੇ। ਉਹਨਾਂ ਨੇ ਪਿੱਛਾ ਤਾਂ ਕੀਤਾ ਪਰ ਹਨੇਰੇ ਦੀ ਓਟ ਲੈ ਕੇ ਉਹ ਕੇਰਾਂ ਭੱਜਣ 'ਚ ਕਾਮਯਾਬ ਹੋ ਗਏ। ਜਦੋਂ ਅਟੈਚੀ ਖੋਲ੍ਹ ਕੇ ਦੇਖਿਆ ਅਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਅਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਅਤੇ ਇੱਕ ਦੋ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ 135 ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ ਉੱਥੇ ਦਰਜ ਕੀਤਾ ਜੀ। ਅਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਅਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਅਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ।
ਸਰ, ਕੀ ਲੱਗਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ?
ਇਹ ਤਾਂ ਹੁਣ ਉਹਨਾਂ ਦੇਖੋ, ਪੰਜ ਵੈਪਨ ਇਕੱਠੇ ਮਿਲਣੇ ਤੇ ਇਟਸੈਲਫ ਹੀ ਬੜੀ ਵੱਡੀ ਗੱਲ ਹੈਗੀ ਹੈ, ਅਤੇ ਕਿਸ ਪਰਪਸ ਵਾਸਤੇ ਅਸੀਂ ਇਹ ਬੰਦੇ ਹੁਣ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋਏਗਾ। ਇਹ 3/9 ਰਾਤ ਦੀ ਘਟਨਾ।
ਫਰੀਦਕੋਟ ਵੱਲੋਂ ਆ ਰਹੇ
ਨਾਲ ਤਾਂ ਕੋਈ ਤਅੱਲੁਕ ਲੱਗਦਾ ਹੈ?
ਨਹੀਂ, ਇਹ ਤਾਂ ਦੇਖੋ, ਆਪਾਂ ਗੈਸ ਕਰ ਲਈਏ ਤੇ ਉਹਦਾ ਕੋਈ, ਜਦ ਤਾਈਂ ਬੰਦੇ ਨਹੀਂ ਫੜੇ ਜਾਂਦੇ ਅਸੀਂ ਤੁਹਾਨੂੰ ਕੋਈ ਠੋਸ ਜਵਾਬ ਨਹੀਂ, ਉਹਨਾਂ ਦੀ ਪੁੱਛ ਪੜਤਾਲ ਤੋਂ ਬਾਅਦ ਹੀ ਫਿਰ ਠੋਸ ਚੀਜ਼ ਲਏਗੀ। ਹਾਲ ਦੀ ਘੜੀ ਸਾਨੂੰ ਇੱਕ ਵੈਪਨ ਮਿਲੇ, ਦੋ ਬੰਦੇ ਜਿਹੜੇ ਉਹ ਅਟੈਚੀ ਸੁੱਟ ਕੇ ਭੱਜੇ ਸੀ ਉਹਨਾਂ ਚੋਂ। ਇਹ ਸਾਰੀਆਂ ਅਸੀਂ ਖੰਗਾਲ ਰਹੇ ਹਾਂ ਜੀ, ਖੰਗਾਲ ਰਹੇ।
ਕਿਸ ਚੀਜ਼ ਤੇ ਸੀ, ਕਿਹੜੇ ਵਾਹਨ ਦੇ ਸੀ, ਪਤਾ
ਇਹ ਭਾਜੀ ਹਜੇ ਅਸੀਂ ਸਾਰਾ ਕੁਝ ਚੈੱਕ ਕਰ ਰਹੇ ਹਾਂ, ਜਦੋਂ ਸਾਨੂੰ ਕੋਈ ਲੀਡ।
ਸਰ, ਇਹ ਵੈਪਨ ਦੇਸੀ ਹੈ ਜਾਂ ਇੰਪੋਰਟਡ?
ਇਹ ਕੇਰਾਂ ਜੀ ਦੇਖੋ ਬਣੇ ਜਿਹਨੂੰ ਕੀ ਲੱਗਦੇ, ਹਜੇ FSL ਭੇਜਾਂਗੇ, ਉੱਥੋਂ ਦੇਖਣ ਨੂੰ ਤੇ ਵਧੀਆ ਸੋਫਿਸਟੀਕੇਟਡ ਵੈਪਨ ਲੱਗਦੇ ਹੈਗੇ ਨੇ। FSL ਜਦੋਂ ਸਾਡੀ ਇਹ ਜਾਂਦੀ ਹੁੰਦੀ ਹੈ ਫਿਰ ਉੱਥੋਂ ਸਾਰਾ ਪਤਾ ਲੱਗਦਾ ਇਹ ਕਿੱਦਾਂ ਦਾ।
ਇਹ ਵੈਸੇ ਹੈ ਕਿਸ ਟਾਈਪ ਦਾ ਸਰ?
ਮੈਗਜ਼ੀਨ ਵਾਲੇ ਹੈ ਜੀ, ਜਿਹਨੂੰ ਕੀ ਕਹਿੰਦੇ ਆ, ਸਿੰਗਲ ਸ਼ਾਟ ਨਹੀਂ ਹੈਗਾ, ਮੈਗਜ਼ੀਨ ਵਾਲੇ ਨੇ।